ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਾਰਨਿੰਗ ਟਾਈਮ, ਅਜੇ ਕੋਈ ਜੁੜਿਆ ਤਾਂ ਹੈ ਨਹੀਂ, ਕੈਮਰਾ ਵੀ ਨਹੀਂ ਮੈਂ ਸਾਫ਼ ਕਰਿਆ ਮੂਹਰੇ ਤੇ। ਤੇ ਪਹੁੰਚੇ ਹੋਏ ਹਾਂ ਜੀ ਦਾਊ ਸਾਹਿਬ। ਨਮਸਕਾਰ ਸਾਜਰੇ ਸਾਜਰੇ ਨਮਸਕਾਰ ਕਰਨ। ਕਿੱਦਾਂ ਦੀ ਪਿਕਚਰ ਕੁਆਲਿਟੀ, ਇਹ ਵੀ ਦੱਸ ਦਿਓ। ਕਾਫੀ ਸੰਗਤਾਂ ਪਹੁੰਚੀਆਂ ਹੋਈਆਂ। ਅਸੀਂ ਨਮਸਕਾਰ ਕਰਿਆ ਹੈ ਜੀ। ਹਟ ਜਾ ਸਿਮਨ।
ਖੜਾਓ ਚਾਚੂ। live ਕਰ ਰਹੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਹੋਏ ਹਾਂ ਜੀ ਅਸੀਂ ਦਾਊ ਸਾਹਿਬ। ਆਜੋ। ਰਿਕੁਐਸਟ ਹੈ ਜੀ, live ਨੂੰ ਨਾ ਨਾਲ ਦੇ ਨਾਲ ਲਾਈਕ ਜ਼ਰੂਰ ਕਰ ਦਿਓ। ਸੋ ਸਾਡੇ ਵਿਊਅਰਸ ਸਭ ਦੀ ਅਰਦਾਸ ਤਾਂ ਵੈਸੇ ਕਰਤੀ, ਸਰਬੱਤ ਦੇ ਭਲੇ ਚ ਕਹਿੰਦੇ ਸਾਰੇ ਹੀ ਆ ਜਾਂਦੇ ਆ। ਬਾਕੀ ਉਹ ਸਾਹਮਣੇ ਨਿਸ਼ਾਨ ਸਾਹਿਬ, ਜਿੱਥੇ ਮੇਨ ਮੱਥਾ ਟੇਕ ਹੁੰਦਾ, ਠੀਕ ਹੈ, ਉਹਨਾਂ ਦੇ ਨਾਲ ਹੈਗਾ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਆ ਤੇ ਇੱਥੇ ਅਸੀਂ ਮੱਥਾ ਟੇਕਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਮਨਪ੍ਰੀਤ ਸਿੰਘ, ਪਿੰਡ ਬੁਰਜ ਰਾਜਗੜ੍ਹਾ, ਜ਼ਿਲ੍ਹਾ ਬਠਿੰਡਾ ਜੀ। ਮਨਪ੍ਰੀਤ ਸਿੰਘ ਜੀ, ਸ਼ੁਕਰੀਆ ਜੀ, ਸ਼ੁਕਰੀਆ, ਤੁਸੀਂ ਸਾਡੇ ਨਾਲ ਜੁੜੇ ਹੋ। ਇੱਥੇ ਦੇਖੋ ਸਵੇਰੇ ਸਵੇਰੇ ਲੱਗ ਗਈਆਂ ਦੁਕਾਨਾਂ। ਸਾਨੂੰ ਹੈਗੀ ਕਾਹਲੀ ਤਾਂ ਇਸ ਕਰਕੇ ਹੁਣ ਅਸੀਂ ਹੈ ਜਾਣਾ। ਇੱਧਰ ਸਾਡੀ ਮਾਤਾ ਬੈਠੀ ਹੈ ਜੀ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਇੱਧਰ ਸਾਡੀ ਮਾਸੀ ਡਾਰਲਿੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਬੂ ਜੀ ਏ।
ਵਾਹਿਗੁਰੂ ਕਹਿ ਦੇ।
ਵਾਹਿਗੁਰੂ ਕਹਿ ਦੇ।
ਵਾਹਿਗੁਰੂ।
ਇਹ ਥੋੜਾ ਜਿਹਾ ਜੀ।
ਅਸੀਂ ਨਮਸਕਾਰ ਕਰਕੇ ਤੁਰ ਪਏ ਜੀ ਵਾਪਸ।
ਹਾਂਜੀ।
ਵੈਸੇ ਜੇ ਰਾਤ ਦੇ ਹਾਲਾਤ ਸੁਣਾਈਏ ਤੁਹਾਨੂੰ ਜੀ, ਵੀ ਰਾਤ ਮੀਂਹ ਝੱਖੜ ਆ ਤਾਂ ਬਸ ਆਹ ਲੈਣਾ, ਆਹ ਲੈਣਾ, ਆਹ ਲੈਣਾ ਹੀ ਹੋਈ ਜਾਂਦੀ ਹੈ।
ਨਿਆਣਿਆਂ ਦਾ ਕੰਮ ਇਹੀ ਹੈ, ਜ਼ਰੂਰੀ ਨਹੀਂ ਆਪਾਂ ਵੀ ਨਿਆਣੇ ਤੇ।
ਹੌਲੀ, ਹੌਲੀ, ਹੌਲੀ।
ਫਿਰ ਮੈਨੂੰ ਆਹੀ ਗੱਲ ਤੁਹਾਡੇ ਗੁੱਸਾ ਆਉਂਦਾ।
ਕਿਆ ਵੀ ਚੱਲ
ਵੀ ਇਹਦਾ ਆਹੀ ਕੰਮ। ਨਹੀਂ, ਉਹ ਗੱਲ ਨਹੀਂ ਹੈਗੀ ਵੀ ਦਵਾਉਣਾ ਆਪਣੇ ਹੱਥ, ਨਿਆਣੇ ਨੇ ਤਾਂ ਬਹੁਤ ਕੁਝ ਕਹਿਣਾ ਹੈ, ਉਹ ਨਹੀਂ ਤੁਸੀਂ ਸਮਝਦੇ।
ਨਾਰਮਲ ਬੋਲ ਫਿਰ।
ਹਾਂ।
ਅੱਗੇ ਲੈਣੇ ਆ ਜੀ।
ਉਹ ਤਾਂ ਕੋਈ ਨਹੀਂ, ਨਹੀਂ ਵੀ ਲਓਗੇ ਤਾਂ ਵੀ ਸਰ ਜੂਗਾ। ਰਾਤ ਚੱਲਿਆ ਜੀ ਹਨੇਰੀ ਝੱਖੜ ਪੂਰਾ, ਇੰਨੀ ਕੁ ਕਿਰਪਾ ਰਹੀ ਮਹਾਰਾਜ ਦੀ ਵੀ ਮੀਂਹ ਘੱਟ ਪਿਆ ਥੋੜਾ ਜਿਹਾ। ਤੇ
ਪਰ ਸਾਰਾ ਵਿਛਾਤੀਆਂ ਜੀਰੀਆਂ ਆਪਣੇ ਕਿੰਨੀ।
ਹਾਂ, ਜਿਹੜੀਆਂ ਪੱਕੀਆਂ ਵੀ ਤਾਂ ਹੁਣ ਉਹਦੇ ਕਰਕੇ ਵੱਢ ਨਹੀਂ ਹੋ ਰਹੀ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬਲੌਗ ਤੁਸੀਂ ਸਾਰਿਆਂ ਦੇ ਦੇਖੀ ਜਾਂਦੇ ਆ ਵੀ ਜੀਰੀਆਂ ਵੱਢ ਨਹੀਂ ਹੋ ਰਹੀਆਂ, ਮੰਡੀਆਂ ਦੇ ਵਿੱਚ ਹਾਲਾਤ ਹੋਏ ਪਿਆ ਮਾੜੇ। ਤੇ ਮਾੜੇ ਵੀ ਕਿਆ, ਪਰ ਉਹੀ ਨਹੀਂ ਹੋ ਰਹੀ, ਸਰਕਾਰੀ ਖਰੀਦ ਨਹੀਂ ਹੋ ਰਹੀ। ਸਰਕਾਰ ਵੱਲ ਤਾਂ ਇਜਾਜ਼ਤ ਹੈ, ਸੈਲਰ ਵਾਲੇ ਨਹੀਂ ਭਰ ਕੇ ਕਹਿੰਦੇ ਅਸੀਂ ਲਾ ਸਕਦੇ। ਬਹੁਤ ਵਿੱਚ ਦੁਬਿਧਾ ਮਾਂਜੇ ਦੇ ਵਿੱਚ ਜ਼ਿਮੀਂਦਾਰ ਫਸੇ ਪਏ ਇਸ ਵਾਰ।
ਸਹੀ ਗੱਲ ਆ।
ਗੱਲ ਹੈਗੀ ਆ ਤਾਂ ਵੀ ਐਤਕੀ ਜੇ ਫਸਲਾਂ ਵਧੀਆ, ਜੀਰੀਆਂ ਵਧੀਆ ਹੋਈਆਂ, ਤੇ ਹੁਣ ਆਹ ਕੁਰਪੀ ਝੱਲਣੀ ਪੈ ਜਾਣੀ ਹੁਣ।
ਪਰ ਉਹ ਜਿਹੜੀਆਂ ਕੱਚੀਆਂ ਉਹ ਨਹੀਂ ਇੰਨੀਆਂ ਗਿਰੀਆਂ ਜਿੰਨੀਆਂ ਪੱਕੀਆਂ ਵਿਛੀਆਂ।
ਹਾਂ।
ਆ ਸਰਬਜੀਤ ਔਰ ਵੀਰ ਜੀ ਉਹਨਾਂ ਵਾਲੀ ਤਾਂ ਸਾਰੀ ਵਿਛ ਗਈ, ਮੈਂ ਸਵੇਰੇ ਦੇਖਿਆ।
ਹਾਂ।
ਆਪਣੀ ਮਸ਼ੀਨ ਦਾ ਢੱਕਣ ਵੀ ਥੱਲੇ ਗਿਰ ਗਿਆ ਸੁਖਵੀਰ।
ਟਾਕੀ ਖੁੱਲੀ ਆ ਭੈਣ ਜੀ, ਸੁੱਖੋ ਭੈਣ ਜੀ ਤੁਹਾਡੀ?
ਨਹੀਂ।
ਖੁੱਲੀ ਆ।
ਲਾਓ, ਚਲੋ।
ਹਾਂ, ਹੁਣ ਲੱਗੀ ਆ।
ਗੱਡੀ ਕਰ ਦੋ
ਗੱਲ ਨਹੀਂ।
ਗੱਡੀ ਦਾ ਲੌਕ ਕਰਕੇ ਸਰਨਾ। ਸੁੱਖੋ ਭੈਣ ਜੀ ਨੇ ਥੋੜੀ ਜਿਹੀ ਰਸਤੇ 'ਚ ਲੋਕ ਹਾਂ।
ਬੀਪੀ ਵੱਧ ਗਿਆ ਉਹਨਾਂ ਦਾ। ਬੀਪੀ ਵੱਧ ਗਿਆ ਉਹਨਾਂ ਦਾ।
ਤੁਹਾਡੇ ਬੀਪੀ ਬੂਪੀ ਜੇ ਨਹੀਂ ਸਰ ਹੁੰਦੇ, ਪਤਾ ਨਹੀਂ ਕਿਆ ਹੋਇਆ ਵਾ ਤੁਹਾਨੂੰ, ਕਿਆ ਨਹੀਂ।
ਉਹ ਨਾ
ਇੱਥੇ ਆ ਕੇ ਵੀ, ਜੇ ਉਰੇ ਆ ਕੇ ਵੀ ਤੁਹਾਡੇ ਬੀਪੀ ਵਧਣ ਲੱਗ ਗਏ, ਸਰ ਗਿਆ।
ਉਹ ਕਈ ਵਾਰ ਮਨ ਹੋਰ ਪਾਸੇ ਨੂੰ ਚਲੇ ਜਾਂਦਾ ਹੈ, ਜ਼ਰੂਰੀ।
ਦੁੱਖ ਦਰਦ ਬਣੇ ਹੋਏ ਆ ਨਾ।
ਇਹ ਕੁੜੀਏ।
ਦੁੱਖ ਦਰਦ ਬਣੇ ਹੋਏ ਆ।
ਆ ਦੇਖ ਲਓ।
ਕਿਆ?
ਦੇਖ ਲਓ ਜੀ, ਵੀ ਸੁੱਖੋ ਭੈਣ ਜੀ ਨੇ ਕਹਿੰਦੇ ਵੀ ਪਾਪ, ਮੈਂ ਕਹਿੰਦੀ ਦਿਮਾਗ ਹੀ ਨਹੀਂ ਹੈਗਾ। ਮੈਂ ਬਾਂਹ ਐ ਰੱਖਿਆ, ਮੇਰੇ ਬਾਂਹ ਚ ਸੀਸੇ ਚ ਬਾਂਹ ਆ ਜਣੀ ਸੀ ਹੁਣ।
ਸ਼ੀਸ਼ੇ ਚ ਆ ਜਾਣੀ ਦੀ ਬਾਂਹ, ਤੂੰ ਨਿਆਣੀ ਆ, ਛੋਟੀ ਜਿਹੀ ਆ, ਦੇਖ ਲੈ।
ਮੈਂ ਕਹੀ ਨਹੀਂ ਰੀਤ ਕਰਦੀ ਆ ਕਦੇ, ਐ ਨਹੀਂ ਪਤਾ ਬੜਾ ਲੱਗਿਆ ਪਿਆ।
ਯਾਰ ਇੱਕ ਮਿੰਟ, ਇੱਕ ਮਿੰਟ, ਹੁਣ ਦਿਮਾਗ ਦੀ ਗੱਲ ਸੋਚ ਲਿਓ ਜੀ।
ਉਹ ਸੀਸਾ ਚੱਕ।
ਏਸੀ ਇਹਨੇ ਚਲਾਇਆ, ਸ਼ੀਸ਼ੇ ਚੜਾਉਣ ਨੂੰ ਕੋਈ ਬਾਹਰ ਤੇ ਪੜੋਸੀ ਬੁਲਾ ਕੇ ਲਿਆਉਣਾ ਪੈਣਾ, ਗੱਡੀ ਵਾਲੇ ਰੋਕਾ।
ਮੈਂ ਕਦ ਚਲਾਇਆ ਸੀ?
ਏਸੀ ਨਾ ਲਾਓ, ਮਾਸੀ ਤਾਂ ਪਹਿਲੇ ਹੀ ਬਿਮਾਰ ਆ ਕਰਦੇ।
ਏਸੀ ਨਹੀਂ ਲਾਇਆ।
ਮੈਂ ਚਲਾਇਆ ਦੀਦੀ?
ਹਾਂ, ਕਹਿੰਦੀ ਆ ਮੈਂ ਚਲਾਇਆ, ਬਸ ਗੱਲੇ ਨਿਬੇੜਤੀ।
ਮੇਰੇ ਨਹੀਂ ਚਲਾਇਆ, ਮੈਂ ਨਹੀਂ ਚਲਾਇਆ।
ਠੀਕ ਗੱਲ ਆ, ਲੜਾਈ ਮਟੇਣੇ ਵਾਲਾ ਸਭ ਤੋਂ ਬੜਾ ਹੁੰਦਾ।
Very good. ਸੋ ਕਹਿੰਦੇ ਆ ਜੀ ਸਾਨੂੰ ਬਲਵਿੰਦਰ ਸਿੰਘ, ਪਲੀਜ਼ ਮੇਰਾ ਨਾਮ ਦੱਸਤਾ ਜੀ ਅਸੀਂ। ਮਨਦੀਪ ਕੌਰ, ਮੇਰੀ ਬੇਟੀ ਦਾ ਨਾਮ ਲੈਣਾ ਜੀ, ਧਰਮਪ੍ਰੀਤ ਕੌਰ ਜੀ ਲੈਤਾ ਜੀ। ਕਿਤਰਾ ਹਾਲ ਚਾਲ ਨੇ ਭਾਊ ਜੀ ਤੇ ਸਾਰਿਆਂ ਦੇ ਜੀ? ਬਹੁਤ ਵਧੀਆ ਜੀ, ਸਾਰੇ ਠੀਕ ਠਾਕ ਆ ਜੀ। ਰਾਜ ਕੌਰ, ਪਿੰਡ ਅਮਰੀਕਾ ਦੇ ਹਰੀਕੇ ਪੱਤਣ।
ਇਹ ਦੇਖ ਲੈ, ਇੱਧਰ ਦੁਕਾਨਾਂ ਨੂੰ ਵੀ ਦੇਖੀ ਜਾਂਦੀ ਆ।
ਨਿਆਣੇ ਨੂੰ ਵੀ ਕੰਮ ਕਿਆ ਹੁੰਦਾ।
ਮੈਂ ਇੱਕ ਗੱਲ ਦੇਖ।
ਹਾਂ।
ਦੇਖੋ, ਹੁਣ ਮੇਰੇ ਕਹੇ ਤੇ ਇਹਨਾਂ ਨੇ ਫੇਰ ਗੁੱਸਾ ਕਰਨਾ। ਨਿਆਣਾ ਹਰੇਕ ਚੀਜ਼ ਦੇਖ ਕੇ ਮੰਗਦਾ, ਮੈਂ ਆਹ ਲੈ ਲਾਂ, ਮੈਂ ਆਹ ਲੈ ਲਾਂ, ਮੈਂ ਆਹ ਲੈ ਲੈਣਾ।
ਨਿਆਣੇ ਸਾਰਿਆਂ ਦੀ ਗੱਲ।
ਮੈਂ ਕਈ ਨਿਆਣੇ ਦੇਖਦੇ ਜ਼ਬਾਨ, ਜੇ ਇੱਕ ਵਾਰ ਮਾਂ ਬਾਪ ਨੇ ਕਹਿ ਤਾ, ਮੁੜ ਕੇ ਜ਼ਬਾਨ ਨਹੀਂ ਕੱਢੂਗੇ ਉਹ।
ਉਹ ਇੰਨੇ ਛੋਟੀ ਆ, ਹੁਣ ਕਰਨ ਨਹੀਂ ਕੱਢਦਾ।
ਹਾਂ।
ਹਾਂ, ਕਰਨ ਨੂੰ ਤੁਸੀਂ ਦੇਖ ਲਿਓ, ਖਾਣੇ ਪੀਣੇ ਵਾਲੀ ਚੀਜ਼ ਜ਼ਰੂਰ ਮੰਗ ਲੂਗਾ, ਪਰ ਖੇਡਣੇ ਵਾਲੀ ਚੀਜ਼ ਮੰਗ ਲਵੇ ਉਹ।
ਹੁਣ ਉਹ ਕਿਹੜਾ ਇਹਨਾਂ ਨੇ ਚੀਜ਼ਾਂ ਕਿਹਦੇ ਖਾਤਰ ਟੰਗੀਆਂ ਹੋਈਆਂ? ਨਿਆਣਿਆਂ ਖਾਤਰ ਟੰਗੀਆਂ ਵੀਆਂ।
ਲਾਰਾ ਸਿਆਣਿਆਂ ਵਾਸਤੇ ਟੰਗੀਆਂ ਹੋਈਆਂ।
ਉਹ ਤੂੰ ਖੇਲ ਲੈ ਫਿਰ। ਜਸਮੀਨ ਨਹੀਂ ਮੰਗਦੀ, ਕਰਨ ਨਹੀਂ ਮੰਗਦਾ, ਵਿੱਕੀ ਮੰਗਦਾ ਹੁਣ ਬਸ।
ਹਾਂ, ਚਾਚਾ ਮੰਗੀ ਜਾਂਦਾ ਹੁਣ।
ਚੂਚਣਾ ਲੈ ਦੋ, ਬੁਲਬੁਲੇ ਲੈ ਦੋ।
ਨਹੀਂ, ਵਿੱਕੀ ਸਿੰਘ ਤਾਂ ਹੁਣ ਸੇਬ, ਬਾਬੂ ਗੋਸ਼ੇ, ਕੇਲੇ, ਏਦਾਂ ਦੀ ਚੀਜ਼ਾਂ ਮੰਗਦਾ।
ਮੈਨੂੰ ਸੁਣਿਆ ਬੰਬੇ ਬੰਬੇ ਕੋਸ਼ੇ ਮੰਗਦਾ ਚਾਚਾ, ਬੰਬੇ ਕੋਸ਼ੇ। ਸੋ ਮਲੇਸ਼ੀਆ ਹਾਂ ਹਾਂ, ਗੈਰੀ ਧਾਲੀਵਾਲ ਜੀ ਆਏ ਆ ਮਲੇਸ਼ੀਆ ਤੋਂ, ਬਹੁਤ ਬਹੁਤ ਸ਼ੁਕਰੀਆ ਜੀ।
ਜੁੜਿਆ ਵੀ ਹੋਇਆ ਕੋਈ।
ਰਾਜਵਿੰਦਰ ਫਰੋਮ ਕੈਨੇਡਾ ਤੋਂ ਜੀ, ਸ਼ੁਕਰੀਆ। ਕਿੱਥੇ ਜਾ? ਅਸੀਂ ਜੀ ਦਾਊ ਸਾਹਿਬ ਤੋਂ ਮੱਥਾ ਟੇਕ ਕੇ ਘਰ ਨੂੰ ਜਾ ਰਹੇ ਹਾਂ।
ਵਾਪਸ ਜਾ ਰਹੇ।
ਹਾਂ, ਮੈਥ ਵਾਲੀ ਵੀਡੀਓ ਰੋਪੜ ਕੇ ਦੇਖਦੀ ਹਾਂ। ਓਕੇ ਜੀ, ਠੀਕ ਆ ਜੀ ਬਲਵਿੰਦਰ ਸਿੰਘ। ਸੋ ਰਿਕੁਐਸਟ ਹੈ ਜੀ, ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਜੀ, ਤੁਹਾਡੀਆਂ ਯਾਦਾਂ ਤਾਜ਼ੀਆਂ ਕਰਾਈਏ ਜੀ। ਅਸੀਂ ਖਰੜ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ ਜੀ। ਆ ਹੈਗਾ VR ਮਾਲ।
ਵੱਡ ਰੁੱਖਾ, ਹੈਲੋ ਦੀਦੀ ਜੀ, ਕਿਵੇਂ ਹੋ? ਪਿੰਡ ਵੱਡ ਰੁੱਖਾ, ਜ਼ਿਲ੍ਹਾ ਸੰਗਰੂਰ। ਓਕੇ ਜੀ, ਠੀਕ ਆ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਦੇਖ ਰਹੇ ਹੋ। ਸੋ ਰਿਕੁਐਸਟ ਹੈ ਜੀ, ਵੱਧ ਤੋਂ ਵੱਧ ਸਾਨੂੰ ਲਾਈਕ ਜ਼ਰੂਰ ਕਰੋ ਜੀ। ਉੱਪਰ ਖੂੰਜੇ ਦੇ ਵਿੱਚ ਆਪਣਾ ਲਾਈਕ ਦਾ ਬਟਨ ਬਣਿਆ ਹੋਇਆ, ਤਾਂ ਕਿ ਪਤਾ ਲੱਗੇ ਵੀ ਤੁਹਾਨੂੰ ਜਿਹੜਾ ਸਾਡਾ live ਆ ਪਸੰਦ ਆ ਰਿਹਾ ਹੈ ਜੀ।
ਹਾਂ, ਆ ਲਓ ਵੀ ਪੂਪਾ, ਲਓ ਵੀ ਨਾਣੇ ਦਾ ਪੂਪਾ ਆ ਗਿਆ ਜੀ ਪੂਪਾ।
ਹਾਏ, ਮੈਂ ਖਾਊਗੀ, ਮੈਂ ਲੈ ਰਿਹਾ।
ਨਾ ਦੇ ਦੇ, ਦੇ ਦੇ ਦੀਦੀ ਤੂੰ ਵੀ ਦੇ ਦੇ।
ਪੀਚ ਦੇ ਦੇ।
ਅੱਧਾ ਅੱਧਾ ਦੀਦੀ ਨੂੰ ਦੇ ਦੇ, ਅੱਧਾ ਤੂੰ ਲੈ ਲੈ। ਨਹੀਂ, ਦੀਦੀ ਨੂੰ ਦੇ ਦੇ।
ਚਲ ਇਹਨੂੰ ਦੇ ਦੋ, ਇਹਨੇ ਖਾ ਲਿਆ, ਦੀਦੀ ਨੇ ਖਾ ਲਿਆ, ਇੱਕੋ ਗੱਲ ਹੈ।
ਉਹ ਸਾਰੇ ਦਿਖ ਗਏ ਜੀ ਇਹਨੂੰ।
ਹੋਰ
ਇਹ ਕੱਲ ਲੈ ਕੇ ਆਈ ਸੀ ਉੱਥੇ।
ਆ ਲੈ ਫੜ।
ਇਹਨੇ ਖਾ ਲਿਆ, ਦੀਦੀ ਨੇ
ਇੱਕ ਦੀਦੀ ਨੂੰ ਦੇ ਦੇ।
ਇੱਕ ਦੀਦੀ ਨੂੰ ਦੇ ਦੇ, ਇੱਕ ਦੀਦੀ।
ਖਾ ਲਿਆ। ਉਹ ਕੋਈ ਨਹੀਂ, ਇਹਨੇ ਖਾ ਲਿਆ, ਦੀਦੀ ਨੇ ਖਾ ਲਿਆ, ਇੱਕੋ ਗੱਲ ਆ।
ਹਾਂ।
ਹਾਂ,
ਹਾਂ,
ਕਿਆ ਚੀਜ਼ ਆ?
ਬਾਲ ਵੀ ਜੀ।
ਨਾ ਬਾਲ ਕਿੱਥੇ ਦੀ ਸ਼ੱਬੂ?
ਵੈਸੇ ਰਾਤ ਤਾਂ ਇੱਕ ਵਾਰ ਡਰਾਤਾ ਮੌਸਮ ਨੇ,
ਸੋ ਜੀ
ਹੂੰ।
ਮਹਾ ਵੀ ਅੱਜ ਨਹੀਂ ਇਹ ਛੱਡਦਾ ਕੁਛ ਵੀ, ਜਿਹੜੇ ਹਿਸਾਬ ਨਾਲ ਹਵਾ ਚੱਲੀ ਨਾ।
ਹਵਾ ਚੱਲੀ ਆ।
ਨਹੀਂ ਆਈ
ਬਮਨਾੜਾ ਬਮਨਾੜਾ ਪੋਜ਼ਿਟਿਵ ਸ਼ਕਤੀ ਜੀ, ਹੈਲੋ ਜੀ, ਹੈਲੋ। ਅਸੀਂ ਜੀ ਆ ਰਹੇ ਹਾਂ ਦਾਊ ਸਾਹਿਬ ਤੋਂ ਜੀ।
ਪਈ ਰਹਿਣ ਤੇ ਪਹਿਲਾਂ ਖਾ ਲਾ।
ਬਲਵਿੰਦਰ ਸਿੰਘ ਨੇਪਾਲੀ ਵੀਡੀਓ ਰੋਜ਼ ਦੇ ਦਿਆ, ਪਤਾ ਨਹੀਂ ਜੀ ਕੀ ਸਮਝੇ ਨਹੀਂ ਜੀ ਅਸੀਂ। ਦਿੱਲੀ ਆ ਰਹੇ ਹੋ ਕਿਆ?
ਦਿੱਲੀ ਨਹੀਂ ਆ ਰਹੇ ਜੀ ਅਜੇ।
ਸੁਪਨੇ 'ਚ ਅਸੀਂ ਰਾਤ ਜਾਣ ਦਾ ਪਲਾਨ ਤਾਂ ਬਣਾਇਆ ਵੀ ਚੱਲਾਂਗੇ, ਬਾਕੀ ਹਲੇ ਚਾਚਾ ਕਹਿੰਦਾ ਦੇਖ ਲੈਂਦੇ ਆ, ਮਾੜੀ ਮੋਟੀ ਸ਼ਾਪਿੰਗ ਵੀ ਕਰਨੀ ਆ ਹਲੇ, ਤਾਂ ਫਿਰ ਅਸੀਂ ਸੋਚ ਰਹੇ ਹਾਂ, ਕਹਿੰਦੇ ਮੇਰੇ ਪਾਸ ਦਿੱਲੀ ਆ ਜਾਓ।
ਹਵਾ ਚ ਉੜ ਕੇ। ਔਰ ਤਾਂ ਲੱਗੇ ਤੇ ਰਾਤ ਉੜ ਕੇ ਵਿੱਕੀ ਦੇ ਕੱਪੜੇ ਰਹਿ ਗਏ ਤੇ ਥੋੜੇ ਪੈਕ ਕਰਨੇ।
ਉਹ ਚਾਚੇ ਦੇ ਕੱਪੜੇ ਹੀ ਰਹਿ ਗਏ।
ਐਨੇ ਨੂੰ ਹਵਾ ਦੱਬ ਗਈ।
ਕੋਈ ਨਹੀਂ ਜੀ, ਕੋਈ ਨਹੀਂ।
ਕੁਆਲਿਟੀ ਕਿਵੇਂ ਚੱਲ ਰਹੀ ਆ? ਲੱਗ ਗਿਆ ਜਾਮ ਸਾਜਰੀ ਉਰੇ ਤਾਂ।
ਕੋਈ ਉੱਪਰ ਉੱਪਰ ਨਹੀਂ ਇੰਨਾ ਲੱਗਦਾ, ਉੱਪਰ ਕੁਛ ਹੋਣਾ, ਕੰਮ ਚੱਲਦਾ ਹੋਣਾ ਸੜਕ ਦਾ।
ਕਿੱਥੇ ਕਾਹਨੂੰ ਇੱਥੇ ਮੁੜਨੇ ਘੜਨੇ ਵਾਲੇ ਹੋਰ ਹੋਰ ਪਾਸੇ ਵੜੀ ਜਾਂਦੇ ਗੱਡੀਆਂ ਲੈ ਕੇ, ਤਾਂ ਕਰਕੇ ਉਰੇ ਫਸ ਜਾਂਦਾ। ਇੱਥੇ ਤੇ ਓਵਰ ਬ੍ਰਿਜ ਤੇ ਥੱਲੇ ਨੂੰ ਖਰੜ ਨੂੰ ਨਿਕਲ ਜਾਂਦਾ, ਇੱਕ ਓਵਰ ਬ੍ਰਿਜ ਨੂੰ ਉੱਪਰ ਰਸਤਾ ਚੜ ਜਾਂਦਾ। ਹੁਣ ਜਿਹਨੇ ਗੱਡੀ ਇੱਧਰਲੀ ਸਾਈਡ ਮੋੜਨੀ ਆ, ਹੁਣ ਉਹ ਗੱਡੀ ਪਰਲੀ ਸਾਈਡ ਵਾੜੀ ਖੜਾ, ਉਹਨੇ ਇਕੱਲੇ ਨਹੀਂ ਜਾਮ ਲਾ ਰੱਖਣਾ, ਦੂਈਆਂ ਗੱਡੀਆਂ ਸਾਹਮਣੇ ਜਾਣੇ ਵਾਲੀਆਂ ਵੀ ਰੋਕ ਲੈਣੀਆਂ।
ਅੱਛਾ ਜੀ, ਇਹ ਵੀ ਗੱਲ ਹੈ। ਠੀਕ ਹੈ, ਡਰਾਈਵਰ ਸਾਹਿਬ ਨੂੰ ਜ਼ਿਆਦਾ ਨੌਲੇਜ ਆ।
ਹਾਂ,
ਡਰਾਈਵਰ ਸਾਹਿਬ ਥੋੜਾ ਐਂ ਦੱਸੋ,
ਡਰਾਈਵਰ
ਰੀਤ ਦੇ ਨਾਨਾ ਜੀ ਬਿਲਕੁਲ ਸਹੀ ਹੈ ਜੀ, ਠੀਕ ਆ। ਤੇ ਅਟਾਰੀ ਬਾਰਡਰ ਤੋਂ ਦੇਖ ਰਹੇ ਆ ਜੀ, ਬਹੁਤ ਬਹੁਤ ਸ਼ੁਕਰੀਆ। ਮੇਰਾ ਨਾਮ ਬੋਲਿਓ।
ਆ ਵੀ ਚੱਕਰ ਹੈਗਾ ਵੀ ਸੰਦੀਪ ਦਾ ਜੱਜਮੈਂਟ ਸਹੀ ਸੀ, ਇੱਧਰ ਵਰਕ ਚੱਲ ਰਿਹਾ ਕੋਈ।
ਹੂੰ ਹੂੰ
ਕਿਉਂਕਿ ਮੈਂ ਨਾ ਜਦ ਜੀ ਆਪਾਂ ਜਾਂਦੇ ਸੀ ਮੈਂ ਦੇਖ ਲਿਆ ਤਾਂ ਵੀ ਕੰਮ
ਆਹਾਂ।
ਅੱਛਾ, ਹਾਂ,
ਚੱਲਦਾ ਹੈ। ਮੇਰਾ ਕਿਹੜਾ ਦਿਮਾਗ ਕਿੱਲਾ, ਮੈਂ ਡਰਾਈਵਰ ਸਾਹਿਬ ਤੋਂ ਦੇਖਦੀ ਸੀ ਦਿਮਾਗ।
ਉਹ ਕਹਿੰਦੇ ਆ ਜਾਓ ਆ ਜਾਓ ਦਿੱਲੀ, ਤੁਹਾਨੂੰ ਦਵਾਉਂਦੇ ਆ ਅਸੀਂ ਕੱਪੜੇ। ਕੋਈ ਗੱਲ ਨਹੀਂ ਜੀ, ਜ਼ਰੂਰ।
ਸਸਤੇ ਵੀ ਹੈਗੇ ਆ ਕਿ ਆਹੀ ਕੁਛ ਆ?
ਫੇਰ ਤਾਂ ਜੀ ਮੈਂ ਜ਼ਰੂਰ ਆਉਂਗੀ। ਮੈਂ ਨਾ ਸੋਚਦੀ ਹਾਂ ਚੰਡੀਗੜ੍ਹ ਤੋਂ ਪਲੇਨ ਚੜ੍ਹ ਕੇ ਦਿੱਲੀ ਪਹੁੰਚਾਂ।
ਆ
ਚੱਲੀਏ ਜੀ।
ਚੱਲ ਹੁਣੇ ਚੱਲਦੇ ਆ।
ਹੁਣ ਨਹੀਂ ਗਾ ਮਾਸੀ।
ਵੈਸੇ ਹੁਣ ਤਾਂ ਪੈਕਿੰਗ ਨਹੀਂ ਕਰੇ ਕੁਛ ਵੀ।
ਹਾਂ,
ਉਹਦਾ ਇਸ਼ਾਰਾ ਸਮਝੂਗੇ ਵੀ ਉਹ ਇਸ਼ਾਰਾ ਕਿਆ ਕਰਦਾ ਸਾਹਮਣੇ।
ਕਿੱਥੇ?
ਉਹ ਕਹਿੰਦਾ ਜਿਹਨੇ ਐ ਜਾਣਾ ਐ ਜਾਓ, ਜਿਹਨੇ ਐ ਜਾਣਾ ਐ ਜਾਓ।
ਉਹ ਆਏ ਜਾਓ ਜਿਹਨੇ ਆਏ ਜਾਓ। ਹਾਂ, ਦੇਖ ਲਓ ਲੋ।
ਵੀ ਟਰਾ ਜਾਮ ਨਾ ਲਾਓ।
Very good, very good.
Thank you.
ਧੰਨਵਾਦ।
Duty rule duty.
ਧੁੱਪ 'ਚ ਖੜਾ ਭਾਈ।
ਹਾਂ
ਵੈਸੇ ਦੇਖ ਲੈ ਵੀ ਧੁੱਪਾਂ 'ਚ ਕੰਮ ਕਰਦੇ ਆਪਣੇ ਨਿਆਣਿਆਂ ਲਈ, ਨਿਆਣਿਆਂ ਦੇ ਪਾਲਣ ਪੋਸ਼ਣ ਲਈ,
ਡਿਊਟੀ ਆ। ਹਾਂ ਹਾਂ
ਹਾਂ,
ਉਹਨਾਂ ਨੇ ਖਾਣ ਪੀਣ ਨੂੰ ਚੀਜ਼ਾਂ ਲਵਾਉਣ ਲਈ,
ਹਾਂ।
ਕੌਣ ਕਹਿ ਰਿਹਾ ਹੈ?
ਬੁਲਬੁਲੇ ਬੁਲਬੁਲੇ ਦਵਾਉਣ ਨੂੰ।
ਐ ਨੀ ਵੀ ਰੋਣ ਲਈ। ਸਾਰੇ ਜਿਹੜੇ ਨਾ ਕੰਮ ਕਰਦੇ ਆਪਣੇ ਨਿਆਣਿਆਂ ਪਿੱਛੇ ਕਰਦੇ।
ਬੁਲਬੁਲੇ ਸਾਰਿਆਂ ਦੀ ਉਹ ਗੱਲ ਆ।
ਮੇਨ ਵੀ ਨਿਆਣਾ ਸਾਡੇ ਨੂੰ ਜਿਹੜੀਆਂ ਅਸੀਂ ਚੀਜ਼ਾਂ ਤੋਂ ਨਿਕਲੇ, ਨਿਆਣੇ ਨਾ ਨਿਕਲ।
ਹਮ। ਨਹੀਂ, ਉਹ ਗੱਲ ਨਹੀਂ, ਸਾਡੇ ਵੀ ਮਾਂ ਬਾਪ ਆਏ ਹੋ ਤੇ ਵੀ
ਮੈਂ
ਪਰ ਥੋੜਾ ਜਿਹਾ ਆਪਾਂ ਨੂੰ ਪਤਾ ਸੀ ਵੀ ਕਿ ਉਸ ਟਾਈਮ ਕਿੰਨਾ ਕੁ ਆਪਾਂ ਨੇ ਲੈਣਾ, ਜਿਵੇਂ 1 ਰੁਪਏ ਨਾਲ ਵੀ ਚੀਜ਼ ਕਿੰਨੀ ਆ ਜਾਂਦੀ ਸੀ, 10 ਰੁਪਏ ਨਾਲ ਵੀ ਕਿੰਨੀ ਹੁਣ ਆਉਂਦੀ ਨਹੀਂ।
ਸਾਨੂੰ ਖੁਸ਼ ਰੱਖਣ ਵਾਸਤੇ। ਹਾਂ, ਪਤਾ ਮਾਹੌਲ ਦੇ ਮੁਤਾਬਕ ਆ, ਜਦੋਂ ਕਿਸੇ ਕੋ ਗਰੀਬੀ ਹੁੰਦੀ ਆ, ਬੰਦਾ ਗਰੀਬੀ ਚੋਂ ਲੰਘ ਜਾਂਦਾ, ਉਹਨੂੰ ਪਤਾ ਵੀ ਚੀਜ਼ ਕਿਵੇਂ ਬਣਦੀ ਆ, ਕਿਵੇਂ ਨਹੀਂ ਹੈ ਨਾ।
ਸਹੀ ਗੱਲ,
ਐਕਣਾ ਜਿਹਨੂੰ ਬੈਠੇ ਬਿਠਾਏ ਮਿਲ ਜਾਣੀ ਆ, ਉਹਨੂੰ ਬਸ ਉਹਨੂੰ ਕਿਆ ਨੌਲੇਜ ਹੋਣੀ ਆ ਜ਼ਿੰਦਗੀ ਦੀ ਬਈ ਕਿਵੇਂ ਬਣਦੀ ਆ ਚੀਜ਼, ਉਹਨੇ ਤਾਂ ਅੜਾ ਦੇਣੀ ਆ।
ਉਹਨੂੰ ਅਹਿਸਾਸ ਨਹੀਂ। ਹਾਂ ਸਹੀ। ਵੈਸੇ ਮੈਂ ਕਰਨਵੀਰ ਤਾਂ ਹੁਣ ਬਹੁਤ ਜ਼ਿਆਦਾ ਸਮਝ ਗਿਆ ਨਾ, ਉਹ ਕੋਈ ਕੱਪੜੇ ਨੂੰ ਜਿੱਦ ਕਰਦਾ,
ਉਹ ਬੋਲ
ਉਹ ਪਹਿਲਾਂ ਹੀ ਨਹੀਂ ਤੇ ਨਹੀਂ ਕਰਦਾ ਕੱਪੜੇ ਨੂੰ ਤਾਂ।
ਖਾਣ ਪੀਣ ਨੂੰ ਜ਼ਰੂਰ ਹਜਾ ਮਾੜਾ ਜਿਹਾ ਕਹਿੰਦਾ ਹੀ ਆ, ਅੜਦਾ ਵੀ ਨਹੀਂ ਹੁਣ ਉਹ ਇੰਨਾ।
ਹਾਂ,
ਬੈਲਟ ਲਾ ਲਓ ਜੀ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ,
ਹਾਂ,
ਆ ਹੈਲੋ, ਤੁਸੀਂ ਮੇਰਾ ਨਾਮ ਨਹੀਂ ਬੋਲ ਰਹੇ।
ਮੈਂ ਕਹਿੰਦੀ ਹਾਂ ਚਲਾਨ ਕਟਾ ਦਾਂ।
ਬੋਲਤਾ ਜੀ ਅਸੀਂ ਰਾਜਵਿੰਦਰ ਕੌਰ ਫਰੋਮ ਹੁਸ਼ਿਆਰਪੁਰ। ਸੰਦੀਪ ਦਿੱਲੀ में ही सबको 50 ਵਿਊਅਰਸ ਆ, 13 ਲਾਈਕ ਹੋ ਗਏ।
ਕਿੰਨੇ ਜਣੇ ਜੈਸੇ ਮੈਨੂੰ ਦੇਖ ਰਿਹਾ, ਕਿੰਨੇ ਲਾਇਕ ਹੋ ਗਏ, ਕਿੰਨਾ ਟਾਈਮ live ਚੱਲਦਾ ਤੇ
ਹਾਏ ਸੰਦੀਪ, ਦਿੱਲੀ में सब ਗਿਫਟ ਮਿਲੇਗਾ, ਆ ਜਾਓ ਪਲੀਜ਼। ਉਹ ਕੋਈ ਗੱਲ ਨਹੀਂ ਜੀ, ਆਵਾਂਗੇ ਜੀ ਅਸੀਂ।
ਕਿੰਨੇ ਕਿੰਨੇ ਮਿੰਟ ਦਾ ਹੋ ਗਿਆ live?
11 ਦਾ।
11 ਮਿੰਟ ਦਾ live ਹੋ ਗਿਆ।
ਕੋਈ ਨੀ।
ਜਾਸਮੀਨ ਦੀ ਵਿਆਹ ਦੀ ਸ਼ਾਪਿੰਗ ਅਸੀਂ ਅੱਧੀ ਦਿੱਲੀ ਤੋਂ ਕਰਨੀ ਆ।
ਹੂੰ
ਕਦੇ ਜੇ ਇਹ ਚੱਲਦੇ, ਇਹਨਾਂ ਦਾ ਸਿਸਟਮ ਇਹ ਹੈ ਜੀ, ਜੇ ਲੁਧਿਆਣੇ ਚੱਲ ਗਏ ਤਾਂ ਲੁਧਿਆਣੇ ਵਾਲੇ ਭੈਣਾਂ ਨੂੰ ਕਹਿ ਦਿੰਦੇ ਜੀ ਜੈਸਮੀਨ ਦੀ ਵਿਆਹ ਦੀ ਸ਼ਾਪਿੰਗ ਇੱਥੇ ਤੇ ਕਰੋ।
ਲੈ ਸਾਰੇ ਪਾਸੇ ਤੇ ਕਰਾਂਗੇ ਜੀ ਆਪਾਂ,
ਹੈਂ, ਜੇ ਹੁਣ ਦਿੱਲੀ ਵਾਲੇ ਕਹਿੰਦੇ ਤਾਂ ਹੁਣ ਕਹਿੰਦੇ ਦਿੱਲੀ ਤੇ ਸ਼ਾਪਿੰਗ ਕਰਾਂਗੇ, ਜੇ ਜਲੰਧਰ ਕਿੰਨੇ ਨੂੰ ਚੱਲ ਗਏ ਤਾਂ ਉੱਧਰ ਕਹਿੰਦੇ ਤਾਂ ਜਲੰਧਰ ਕਿੰਨੇ ਤੇ ਸ਼ਾਪਿੰਗ ਕਰਾਂਗੇ।
ਉਹ ਫਿਰ ਮੇਰੀ ਗੱਲ ਸਮਝ, ਆਪਾਂ ਸਾਰਿਆਂ ਨੂੰ ਖੁਸ਼ ਰੱਖਾਂਗੇ, ਸਭ ਦਾ ਮਾਣ ਤਾਣ ਕਰਾਂਗੇ।
ਅਸੀਂ ਸਭ ਸਭ ਕਿਤੇ ਜਾਵਾਂਗੇ।
ਹਾਂ
ਦਵਾ ਦਿਓ ਜਿਹੜਾ ਸੂਟ ਦਵਾਉਣੇ, ਤੁਹਾਨੂੰ ਰੋਕੂਗਾ ਨਹੀਂ ਅਸੀਂ।
ਬਸ ਤੂੰ ਲਿਜਾ ਨਹੀਂ ਆ ਲਿਜਾਣੇ ਵਾਲਾ ਬਣੀ ਤੂੰ।
ਹਾਂ,
ਮਾੜਾ ਜਿਹਾ ATM 'ਚ ਖੜਾ ਕਰ ਲਈ ਵਾ ਸਰ ਗੂਗਲ।
ਬਸ ਸੁੱਖੋ ਭੈਣ ਦਾ ਸੁਭਾਅ ਬਹੁਤ ਚੰਗਾ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਫਿਰ ਮੰਮੀ ਵੀ ਕਿਹਦੀ ਆ ਜੀ? ਮੇਰੀ ਆ, ਤਾਂ ਕਰਕੇ। ਤੇ ਕਬ ਆਓਗੇ? ਚਾਚਾ ਜੀ ਕੋ ਮਨਾਓ ਪਹਿਲੇ।
ਹਨਾ।
ਚਾਚਾ ਦਾ ਜੀ ਮੰਨਿਆ ਲੈ,
ਕੋਈ ਨਹੀਂ।
ਇਹੀ ਤਾਂ ਕੰਮ ਨਹੀਂ,
ਨਹੀਂ
ਓਹੋ, ਤੁਹਾਡੀ ਗੱਡੀ ਹੈਗੀ ਆ 2010 ਮਾਡਲ,
ਆਪਾਂ ਟ੍ਰੇਨ 'ਚ ਚੱਲਾਂਗੇ ਯਾਰ,
10 ਸਾਲ ਉਹਨਾਂ ਨੇ ਸਿਰਫ 3 ਸਾਲ ਦੀ, ਮੈਂ ਕਹਿੰਦਾ ਉੱਥੇ ਅਥਾਰਟੀ ਵੀ ਜਿਹੜੀ 3 ਸਾਲ ਪੁਰਾਣੀ ਹੈ, 2020 ਤੋਂ ਬਾਅਦ ਵਾਲੀ ਗੱਡੀਆਂ ਦਿੱਲੀ ਜਾ ਸਕਦੀਆਂ।
ਜ਼ਰੂਰੀ ਗੱਡੀ 'ਚ ਦੱਸਿਆ ਮੈਂ ਤੈਨੂੰ,
ਉਹਦੇ
ਟ੍ਰੇਨ
ਤੁਰ ਕੇ
ਟ੍ਰੇਨ
ਚੱਲਾਂਗੇ, ਬੱਸ
ਚੱਲਾਂਗੇ, ਤੁਰ ਕੇ ਨਾਲੇ ਲੁਧਿਆਣਾ
ਤੁਰ ਕੇ ਮੈਂ ਕਹਿੰਦੀ
ਚੱਲਾਂਗੇ।
ਜਹਾਜ਼ 'ਚ ਚੱਲਾਂਗੇ।
ਉਹ ਨਹੀਂ, ਮਹੀਨਾ ਪਹਿਲਾਂ ਚੱਲਾਂਗੇ, ਦੇਖਿਓ ਤੁਸੀਂ ਬਲੌਗ ਬਣਨੇ ਰੋਜ਼ ਦੇ ਇੱਕ ਇੱਕ, ਅੱਜ ਇੱਥੇ ਪਹੁੰਚ ਗਏ, ਅੱਜ ਇੱਥੇ ਪਹੁੰਚ ਗਏ।
ਨਹੀਂ, ਆਹੀ ਭੈਣ ਦੇ ਘਰ ਰਹਿ ਜਾਣਾ ਆਪਾਂ ਨੇ।
ਉਹ ਤਾਂ ਕਦੇ ਕਹਿੰਦੀ ਆ, ਬੂਆ ਦਾ ਫੋਨ ਵੀ ਆਉਂਦਾ ਹੁੰਦਾ ਇਹਦਾ, ਕਬ ਆਓਗੀ, ਅਬ ਤਾਂ ਤੁਝੇ ਪਤਾ ਲੱਗ ਗਿਆ ਫਲਾਈਟ ਮੇ ਕੈਸੇ ਆਨਾ, ਅਬ ਤਾਂ ਆ ਜਾ। ਮੈਂ ਕਿਹਾ ਕੋਈ ਨਹੀਂ, ਆਉਂਗੇ ਜੀ, don't worry.
ਆਉਂਗੇ ਜੀ ਆਉਂਗੇ, ਜਦੋਂ ਪ੍ਰਮਾਤਮਾ ਦਾ ਹੁਕਮ ਹੋਇਆ ਉੱਥੇ ਬੰਦਾ ਦਾਣਾ ਪਾਣੀ ਚੁੱਗ ਲੈਂਦਾ।
ਹੂੰ
ਸਾਡੀ ਰੀਤ ਨੂੰ ਵੀ ਬਹੁਤ ਚਾਅ ਆ ਜੀ ਜਹਾਜ਼ ਦਾ, ਆਉਂਗੇ।
ਆਉਂਗੇ।
ਅਸੀਂ ਕੋਈ ਵੀ ਚੀਜ਼ ਪੁੱਛਦੇ ਕਿੱਥੋਂ ਲਿਆਏ ਆ, ਜਦੇ ਕਹਿ ਦਿੰਦੇ ਜੀ ਜਹਾਜ਼ ਚੋਂ।
ਕੋਈ ਗੱਲ ਨਹੀਂ।
ਅੱਖਾਂ ਦੇ
ਆ ਮੇਰੀਆਂ ਤਾਂ ਅੱਖਾਂ ਪਾੜਦਾ ਨੀ ਸੂਰਜ
ਆਟਾ ਤੂੰ ਖਿੱਚ ਨਾ, ਗੱਡੀ ਚਲਾਉਂਦਾ ਮੈਂ, ਤੂੰ
ਐਨਕਾਂ ਪੜਦੀ ਆ ਮੈਂ।
ਸੂਰਜ, ਸੂਰਜ ਤਾਂ ਪਿੱਛੇ ਰਹਿ ਗਿਆ।
ਠੀਕ ਲੱਗਦਾ ਹੁਣ ਤਾਂ।
ਕਹਿੰਦੇ
ਗੱਡੀ ਚਲਾਉਣ ਵਾਸਤੇ ਰੱਖੀਆਂ ਵੀ ਆ।
ਕਹਿੰਦੇ ਵਿੱਕੀ ਬਾਈ ਨੂੰ ਕਹੋ ਬਾਈ ਸੰਭਲ ਕੇ ਗੱਡੀ ਚਲਾ।
ਹਾਂ, ਦੇਖਿਆ?
ਐਨਕਾਂ ਬਾਅਦ ਚ ਵੀ ਲੱਗ ਜਣੀ ਤੇ ਖੜਾ ਕੇ ਗੱਡੀ।
ਹਾਂ।
ਚੱਲਦੀ ਗੱਡੀ ਚ ਐਨਕਾਂ ਨਹੀਂ ਲਾਈਦੀਆਂ।
ਉਹ ਯਾਰ।
ਨਾ, ਨਾ ਦੇ ਤੂੰ ਇੱਧਰ ਸਾਡੀਆਂ ਗੱਲਾਂ ਬਾਤਾਂ ਪਰ ਤੂੰ ਆਪਣੀ ਗੱਡੀ
ਉਹ ਨਾ ਨਾ, ਮੇਰਾ ਧਿਆਨ ਰੋਡ 'ਚ ਆ, ਟੈਨਸ਼ਨ ਟੈਨਸ਼ਨ ਮਤ ਲਓ।
ਹਾਂ, ਰੋਡ ਤੇ। ਐਨਕਾਂ ਲਾ।
ਤੇ ਹੋਏ।
ਪਾਪਾ ਦਾ ਫੋਨ ਆਉਣੇ ਵਾਲਾ, ਚਾਚੇ ਨੇ ਕਹਿਣਾ ਬੇ ਮੈਂ ਕਰਕੇ ਫਲਾਈ ਆ ਗਿਆ।
ਬਾਈ ਨੇ ਜਾਣਾ ਜੀ ਵਿਆਹ 'ਚ ਕਿਤੇ ਮੈਰਿਜ ਤੇ, ਉਹ ਕਹਿੰਦਾ ਵੀ 10 ਵਜੇ ਗੱਡੀ ਮੇਰੇ ਕੋਲ ਹੋਣੀ ਚਾਹੀਦੀ ਹੈ, 9:57 ਮਿੰਟ ਪਰ ਤਾਂ ਅਸੀਂ ਖੈੜ ਫਿਰਦੇ ਆ।
ਚੱਲ ਕੋਈ ਨਹੀਂ।
ਚਲੇ ਜਾਵਾਂਗੇ।
ਕਹਿੰਦੇ ਆ ਜਾਓ, ਆ ਜਾਓ, ਉਹ ਰਿਸਕ ਲੈ ਲਓ ਚਾਚਾ ਜੀ, ਅਸੀਂ ਤੁਹਾਡੇ ਨਾਲ ਆ। ਸੰਦੀਪ ਸਾਡੀ ਬਥੇਰੀ ਧਾਕੜ, ਆਪੇ ਲੜ ਪੂ।
ਲੜ ਪੋ, ਇਹ ਤਾਂ ਹਾਕ ਮਾਰ ਕੇ ਕਹੂਗੀ ਜਿਕਣਾ ਪਿੱਛੇ ਜੇ ਕਿੱਥੇ ਗਏ ਤੁਸੀਂ, ਹਾਕ ਮਾਰ ਕੇ ਕਹਿੰਦੀ ਉਹ ਪੁਲਿਸ ਵਾਲਾ ਬੁਲਾਉਂਦਾ ਜੀ ਤੁਹਾਨੂੰ। 1000 ਰੁਪਏ ਦਾ ਚਲਾਨ ਕਰਵਾਇਆ ਤਾ ਜਦ ਮੇਰਾ।
ਡੈਡੀ ਨੂੰ ਦਵਾਈ ਦਵਾਉਣ ਗਏ ਤੇ।
ਜੇ ਲੱਗਣ।
ਹਾਂ,
ਨਹੀਂ ਉਹ ਨਾ ਦੇਖ ਕੇ ਐਂ ਕਹਿੰਦਾ ਜੋ ਅੱਜ ਮੈਂ ਕਿਹਾ ਵੀ ਰੋਕ ਬੁਲਾ ਰਿਹਾ, ਫੈਨ ਨੇ ਆਉਣਾ। ਮੈਨੂੰ ਕੀ ਪਤਾ ਤਾਂ।
ਹਾਂ, ਵੀ ਚਲਾਣ
ਉਹ ਫਾਇਦਾ ਹਜ਼ਾਰ ਨਿਕਲਿਆ, 1000 ਰੁਪਏ ਦੀ ਪਰਚੀ ਉਹਨੇ ਕੱਟ ਕੇ ਦੇ ਦਿੱਤੀ।
ਚੱਲ ਕੋਈ
ਚੱਲ ਭਰਿਆ ਤਾਂ ਮੇਰੇ ਜੇਠ ਨੇ ਆ, ਉਹੀ ਲੈ ਕੇ ਗਿਆ।
ਚੱਲ ਕੋਈ ਗੱਲ ਨਹੀਂ।
ਚੱਲੀ ਜਾਂਦਾ live ਤਾਂ।
1000 ਰੁਪਏ ਦਾ ਗਿਆ। ਨਹੀਂ ਪੁੱਤ, ਤੈਂ ਨਹੀਂ ਗੱਡੀ ਚਲਾਉਣੀ, ਗੱਡੀ ਚਲਾਉਂਗਾ ਮੈਂ, ਤੂੰ ਮੰਮਾ ਕੋਲ ਬੈਠ
ਅਰੇ
ਆਹ ਦੇਖ ਸ਼ੁਭਰੀਤ ਮੂਹਰੇ ਦੇਖ, ਉਹ ਦੇਖ ਕਿੰਨੀ,
ਆਰਾਮ ਨਾਲ।
ਮੈਨੂੰ ਪਤਾ ਹੈ ਕਾਤੇ ਫਿਰ ਜਾਣ।
ਇਹ ਕਿੰਨਾ ਧੂੰਆਂ।
ਅੱਛਾ
ਚਲੋ ਜੀ ਫਿਰ ਠੀਕ ਆ, ਅਸੀਂ ਕਰਦੇ ਆ live ਨੂੰ ਬੰਦ। ਤੁਸੀਂ ਕੋਈ ਸਾਡਾ ਰਿਸਪੌਂਸ ਤਾਂ ਬਣ ਨਹੀਂ ਰਿਹਾ, ਉਹੀ ਵਿਊਅਰਸ ਦੇਖ ਰਹੇ ਆ ਸਾਨੂੰ, 13 ਲਾਈਕ ਹੋਏ ਵੇ ਆ।
ਨਾ ਨਾ, ਰਿਸਪੌਂਸ ਆ, ਇਹਨੂੰ ਕੋਈ ਰਿਸਪੌਂਸ ਨਹੀਂ ਕਹਿੰਦੇ, ਜਿਹੜੇ 50 ਜਣੇ ਦੇਖਦੇ ਆ ਕਿ ਉਹ ਕੋਈ ਗੱਲ।
ਨਹੀਂ ਉਹ ਤਾਂ ਹੈ, ਲਾਈਕ ਨਹੀਂ ਨਾ ਕਰ ਰਹੇ, ਗੱਲ ਆ ਕਹਿਣਾ ਚਾਹੁੰਦੀ ਆ ਮੈਂ
ਹਾਂ, ਉਹ live ਤੂੰ ਬੇਸ਼ੱਕ ਤੇ ਬੰਦ ਕਰ ਦੇ, ਉਹ ਕੋਈ ਗੱਲ ਨਹੀਂ ਹੈਗੀ ਵੀ ਉਹ ਆਏ ਨਾ ਨਾ ਕਹਿ ਤੂੰ।
ਬਸ। ਹਾਂ ਹੁਣ ਫਰਕ ਹੋ ਗਿਆ, ਇੱਕੋ ਲਮ 10 ਵਿਊਅਰਸ ਵੱਧ ਗਏ। ਮੇਰੀਆਂ ਗੱਲਾਂ ਹੀ ਬਸ ਨਾ, ਮੈਨੂੰ ਪਿਆਰ ਬਹੁਤ।